ਤੋਂ ਫਲਦਾਰ ਪੌਦੇ ਲਾਉਣ ਦਾ ਹਰ ਕੋਈ ਸ਼ੌਕ ਰੱਖਦਾ ਅਤੇ ਹਰ ਇੱਕ ਨੇ ਕੋਸ਼ਿਸ਼ ਕੀਤੀ ਹੋਏਗੀ, ਪਰ ਖਾਸ ਤੌਰ ਦੇ ਉੱਤੇ ਘਰੇਲੂ ਬਗੀਚੇ ਦੇ ਵਿੱਚ ਵੇਖਣ ਦੇ ਵਿੱਚ ਆਇਆ ਬਈ 100 ਦੇ ਵਿੱਚੋਂ 10 ਬੰਦੇ ਕਾਮਯਾਬ ਹੁੰਦੇ ਹੈ ਅਤੇ ਬਾਕੀ ਫੇਲ ਹੋ ਜਾਂਦੇ ਹੈ। ਇਹਦੇ ਵਿੱਚ ਇਹਦੇ ਕਈ ਕਾਰਨ ਹੈ। ਸਭ ਤੋਂ ਪਹਿਲੀ ਗੱਲ ਤਾਂ ਕਿ ਫਲਦਾਰ ਪੌਦੇ ਲਾਏ ਕਦੋਂ ਜਾਣ। ਆਪਾਂ ਸ਼ੁਰੂਆਤ ਇੱਥੋਂ ਕਰਦੇ ਹਾਂ, ਕਿਉਂਕਿ ਹੁਣ ਜਿਉਂ ਹੀ ਬਰਸਾਤ ਦੀ ਰੁੱਤ ਸ਼ੁਰੂ ਹੋਣ ਲੱਗੀ ਹੈ ਤਾਂ ਵੇਖਣ ਦੇ ਵਿੱਚ ਆਇਆ ਕਿ ਪ੍ਰਾਈਵੇਟ ਨਰਸਰੀਆਂ ਦੇ ਵਿੱਚ ਟਰੱਕਾਂ ਦੇ ਟਰੱਕ ਪੌਦਿਆਂ ਦੇ ਲਹਿਣੇ ਸ਼ੁਰੂ ਹੋ ਗਏ ਹੈ ਅਤੇ ਉਸ ਉਪਰੰਤ ਹੋਰ 2-4 ਦਿਨਾਂ ਨੂੰ ਗਲੀਆਂ ਦੇ ਵਿੱਚ ਜਿਹੜੇ ਮਾਲੀ ਲੋਕ ਆ ਉਹ ਹੋਕੇ ਦਿੰਦੇ ਫਿਰਨਗੇ। ਪਰ ਇਹ ਗੱਲ ਲੜ ਬੰਨ੍ਹ ਲਓ, ਪੱਲੇ ਬੰਨ੍ਹ ਲਓ ਕਿ ਸਾਉਣ ਦਾ ਮਹੀਨਾ ਫਲਦਾਰ ਪੌਦੇ ਲਾਉਣ ਲਈ ਬਿਲਕੁਲ ਵੀ ਢੁਕਵਾਂ ਨਹੀਂ ਹੈਗਾ। ਇਸ ਲਈ ਅਸੀਂ ਕੀ ਕਰਨਾ ਹੈ ਵੀ ਜਿਹੜੇ ਤਾਂ ਹੈਗੇ ਨਿੰਬੂ ਜਾਤੀ ਦੇ ਪੌਦੇ ਜਾਂ ਅਮਰੂਦ, ਅੰਬ, ਲੀਚੀ, ਬੇਰ, ਲਕਾਟ, ਆਮਲਾ ਅਤੇ ਇਹ ਜਿਹੜੇ ਪੌਦੇ ਹੈਗੇ ਹੈ, ਨਾਲ ਪਪੀਤਾ ਵੀ ਹੈ, ਇਹ ਪੌਦੇ ਲੱਗਣੇ ਸ਼ੁਰੂ ਹੋਣੇ ਆ ਜੀ 15 ਅਗਸਤ ਤੋਂ। 15 ਅਗਸਤ ਤੋਂ ਲੈ ਕੇ ਤੁਸੀਂ ਇਹਨੂੰ ਅੱਗੇ ਤਕਰੀਬਨ ਅਸੀਂ 15 ਅਕਤੂਬਰ ਤੱਕ ਅਸੀਂ ਲਾ ਸਕਦੇ ਹਾਂ, 2 ਮਹੀਨੇ। ਅਤੇ ਸਾਉਣ ਦੇ ਮਹੀਨੇ ਬਿਲਕੁਲ ਨਹੀਂ ਲਾਉਣਾ, ਉਦੋਂ ਭਾਦੋਂ ਚੜ੍ਹ ਜਾਏਗੀ 15 ਅਗਸਤ ਨੂੰ, ਉਦੋਂ ਹੀ ਪੌਦੇ ਲਾਉਣੇ ਆ। ਉਹਦਾ ਕਾਰਨ ਇਹ ਹੈ ਵੀ ਇੱਕ ਤਾਂ ਬਰਸਾਤ ਦਾ ਪਾਣੀ ਜਦੋਂ ਇਹਨਾਂ ਜੜ੍ਹਾਂ ਵਿੱਚ ਭਰ ਗਿਆ ਅਤੇ ਨਵੇਂ ਪੌਦੇ ਲਾਏ ਹੁੰਦੇ ਆ ਤਾਂ ਇਹਨਾਂ ਦੀਆਂ ਜੜ੍ਹਾਂ ਗਲ ਜਾਂਦੀਆਂ। ਅਤੇ ਦੂਸਰੀ ਗੱਲ ਹੈ ਤਾਪਮਾਨ ਦੀ। ਤਾਪਮਾਨ ਠੀਕ ਹੈ, ਬਰਸਾਤ ਦੇ ਨਾਲ ਇੱਕ ਵਾਰੀ ਭਾਵੇਂ ਘੱਟ ਜਾਂਦਾ, ਪਰ ਇੰਨਾ ਨਹੀਂ ਘੱਟਦਾ ਕਿ ਇਹਨਾਂ ਦੇ ਅਨੁਕੂਲ ਹੋਵੇ। ਜਦੋਂ ਕਿ ਭਾਦੋਂ ਦੇ ਵਿੱਚ ਗਰਮੀ ਭਾਵੇਂ ਹੁੰਦੀ ਹੈ, ਪਰ ਰਾਤ ਨੂੰ ਜਿਹੜੀ ਹੈਗੀ ਹੈ ਠੰਡ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਮਾਹਰਾਂ ਮੁਤਾਬਕ ਫਲਦਾਰ ਬੂਟੇ ਲਾਉਣ ਦਾ ਸਹੀ ਸਮਾਂ 15 ਅਗਸਤ ਤੋਂ ਲੈ ਕੇ ਸਾਡੇ ਕੋਲ 15 ਅਕਤੂਬਰ ਹੈ। ਅਤੇ ਇਹਦੇ ਵਿੱਚ ਵੀ ਜਿਹੜੇ ਪੌਦਿਆਂ ਦਾ ਮੈਂ ਜ਼ਿਕਰ ਕੀਤਾ ਉਹ ਹੀ ਲਾਉਣ ਦੀ ਕੋਸ਼ਿਸ਼ ਕਰੋ। ਅਤੇ ਜਿਹੜੇ ਬਾਕੀ ਪੌਦੇ ਹੈਗੇ ਨੇ ਕੁਛ, ਜਿਵੇਂ ਇਹ ਤਾਂ ਸੀ ਸਦਾਬਹਾਰ ਪੌਦੇ, ਅਤੇ ਕੁਛ ਸਾਡੇ ਕੋਲ ਫਲਦਾਰ ਬੂਟੇ ਉਹ ਹੈ ਜਿਹੜੇ ਪੱਤਝੜ ਦੇ ਨੇ, ਜਿਵੇਂ ਅੰਗੂਰ ਹੈ, ਅਨਾਰ ਹੈ ਅਤੇ ਅੰਜੀਰ ਹੈ, ਅਲੂਚਾ ਹੈ, ਆੜੂ ਹੈ, ਨਾਖ ਹੈ। ਅਤੇ ਇਹਨਾਂ ਨੂੰ ਜਿਹੜਾ ਲਾਉਣ ਦਾ ਸਹੀ ਜਿਹੜਾ ਸਮਾਂ ਢੁਕਵਾਂ ਉਹ ਜਨਵਰੀ ਦਾ ਮਹੀਨਾ ਹੁੰਦਾ, ਜਦੋਂ ਕਿ ਦੂਜੇ ਸਦਾਬਹਾਰ ਪੌਦੇ ਜਨਵਰੀ ਵਿੱਚ ਵੀ ਲਾਏ ਜਾਂਦੇ ਆ, ਫਰਵਰੀ ਮਾਰਚ, ਉਹ ਫਰਵਰੀ ਮਾਰਚ ਵਿੱਚ ਲਾਏ ਜਾਂਦੇ ਆ, ਜਦੋਂ ਕਿ ਇਹ ਪੱਤਝੜ ਜਿਹੜੇ ਪੌਦੇ ਆ ਉਹ ਸਿਰਫ ਜਨਵਰੀ ਵਿੱਚ ਲਾਏ ਜਾਂਦੇ ਆ। ਅਤੇ ਇੱਕੋ ਇੱਕ ਪਪੀਤਾ ਹੈ ਜਿਹੜਾ ਅਗਸਤ ਸਤੰਬਰ ਦੇ ਵਿੱਚ ਲਾਇਆ ਜਾਂਦਾ। ਇਹਨੂੰ ਵੀ ਜਿਹੜਾ ਹੈਗਾ ਅਸੀਂ ਦੋਨੋਂ ਸੀਜ਼ਨਾਂ ਵਿੱਚ ਨਹੀਂ ਲਾ ਸਕਦੇ ਗੇ। ਇਸ ਗੱਲ ਦਾ ਜ਼ਰੂਰ ਖਿਆਲ ਰੱਖੋ। ਔਰ ਤਿਆਰੀ ਜ਼ਰੂਰ ਕਰ ਲਓ। ਅਤੇ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਅਸੀਂ ਫਲਦਾਰ ਪੌਦੇ ਲਈਏ ਕਿੱਥੋਂ? ਆਮ ਤੌਰ 'ਤੇ ਸਾਡੇ ਵੇਖਣ ਦੇ ਵਿੱਚ ਆਇਆ ਵੀ ਉਹੀ ਗੱਲ, 90% ਲੋਕ ਜਿਹੜੇ ਹੈਗੇ ਆ ਉਹ ਤੁਰਦੇ ਫਿਰਦੇ ਮਾਲੀਆਂ ਤੋਂ ਜਿਹੜੇ ਪੌਦੇ ਲੈਂਦੇ ਨੇ ਜਾਂ ਜਿਹੜੀਆਂ ਕੋਈ ਪ੍ਰਮਾਣਿਤ ਨਰਸਰੀਆਂ ਨਹੀਂ ਹੁੰਦੀਆਂ ਉਹਨਾਂ ਕੋਲ ਲੈਂਦੇ ਆ। ਅਤੇ ਉਸ ਤੋਂ ਬਾਅਦ ਕਿਉਂਕਿ ਸਾਨੂੰ ਉਡੀਕਣਾ ਪੈਂਦਾ ਸਹੀ ਤਰੀਕੇ ਨਾਲ, 5 ਸਾਲ ਬਾਅਦ ਜਾ ਕੇ ਪੌਦਾ ਫਲ ਚੱਕਦਾ ਸਹੀ ਤਰੀਕੇ ਨਾਲ, ਅਤੇ ਉਦੋਂ ਤੱਕ ਬੜੀ ਦੇਰ ਹੋ ਚੁੱਕੀ ਹੁੰਦੀ ਹੈ। ਇਸ ਲਈ ਤੁਸੀਂ ਕੋਸ਼ਿਸ਼ ਕਰੋ ਸਭ ਤੋਂ ਪਹਿਲਾਂ ਵੀ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕੈਂਪਸ ਹੈ, ਉੱਥੋਂ ਪੌਦੇ ਲਓ, ਅਤੇ ਜਾਂ ਆਪਣੇ ਇਲਾਕੇ ਮੁਤਾਬਕ ਜਿਵੇਂ ਸਾਡੇ ਕੋਲ ਖੇਤਰੀ ਖੋਜ ਕੇਂਦਰ ਅਬੋਹਰ ਹੈ ਫਾਜ਼ਿਲਕਾ, ਅਤੇ ਖੇਤਰੀ ਖੋਜ ਕੇਂਦਰ ਬਠਿੰਡਾ, ਫਲ ਖੋਜ ਕੇਂਦਰ ਬਹਾਦਰਗੜ੍ਹ ਹੈ ਪਟਿਆਲੇ ਦੇ ਵਿੱਚ, ਅਤੇ ਉਸ ਤੋਂ ਬਾਅਦ ਫਲ ਖੋਜ ਕੇਂਦਰ ਸਬ ਕੇਂਦਰ ਹੈ ਗੰਗੀਆ ਹੁਸ਼ਿਆਰਪੁਰ ਦੇ ਵਿੱਚ, ਅਤੇ ਖੇਤਰੀ ਖੋਜ ਕੇਂਦਰ ਗੁਰਦਾਸਪੁਰ ਹੈ, ਖੇਤਰੀ ਖੋਜ ਕੇਂਦਰ ਬੱਲੋਵਾਲ ਸੌਂਖੜੀ ਹੈ, ਅਤੇ ਫਲ ਖੋਜ ਸਬ ਕੇਂਦਰ ਜੱਲੋਵਾਲ ਲੇਸਰੀਵਾਲ ਜਲੰਧਰ ਦੇ ਵਿੱਚ ਹੈ। ਔਰ ਸਕਰੀਨ ਦੇ ਉੱਪਰ ਤੁਸੀਂ ਧਿਆਨ ਦੇ ਨਾਲ ਵੇਖੋ ਵੀ ਕਿਹੜੇ ਪੌਦੇ ਕਿੱਥੋਂ ਮਿਲਦੇ ਆ, ਅਤੇ ਨਾਲ ਨਾਲ ਇਹਨਾਂ ਦੇ ਸੰਪਰਕ ਨੰਬਰ ਵੀ ਦਿੱਤੇ ਹੋਏ ਆ। ਇਹ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ। ਅਤੇ ਜਾਂ ਫਿਰ ਤੁਹਾਡੇ ਇਲਾਕੇ ਦੇ ਵਿੱਚ ਜਿਹੜਾ ਸਾਡੇ ਕੋਲੇ ਬਾਗਬਾਨੀ ਵਿਭਾਗ ਪੰਜਾਬ ਹੈ, ਉਹਦੀਆਂ ਨਰਸਰੀਆਂ ਵੀ ਹੈਗੀਆਂ, ਅਤੇ ਉਹਦੇ ਲਈ ਆਮ ਤੌਰ ਦੇ ਉੱਤੇ ਬਲਾਕ ਪੱਧਰ ਦੇ ਉੱਤੇ ਇਹਨਾਂ ਦੀ ਨਰਸਰੀ ਹੈ। ਅਤੇ ਤੁਸੀਂ ਜਿਹੜਾ ਬਾਗਬਾਨੀ ਵਿਭਾਗ ਦੇ ਨਾਲ ਜਦੋਂ ਸੰਪਰਕ ਕਰੋਗੇ ਤਾਂ ਉੱਥੋਂ ਉਹਨਾਂ ਦੇ ਹਾਰਟੀਕਲਚਰ ਡਿਵੈਲਪਮੈਂਟ ਆਫਿਸਰ ਨੇ, HDO ਨੇ, ਅਤੇ ਉਹਨਾਂ ਨਾਲ ਸੰਪਰਕ ਕਰੋ ਅਤੇ ਉੱਥੋਂ ਵੀ ਤੁਹਾਨੂੰ ਜਿਹੜੇ ਹੈਗੇ ਆ ਤਸੱਲੀਦਾਰ ਪੌਦੇ ਮਿਲ ਜਾਣਗੇ। ਆਮ ਵੇਖਣ ਦੇ ਵਿੱਚ ਆਉਂਦਾ ਕਿ ਅਸੀਂ ਕੋਈ ਤਰ੍ਹਾਂ ਦਾ, ਹਰ ਤਰ੍ਹਾਂ ਦਾ ਪੌਦਾ ਆਪਦੀ ਘਰੇਲੂ ਬਗੀਚੀ ਵਿੱਚ ਲਾਉਣਾ ਚਾਹੁੰਦੇ ਹਾਂ। ਜੋ ਵੀ ਸਾਡੇ ਕੋਲ ਬਾਜ਼ਾਰ ਦੇ ਵਿੱਚ ਫਲ ਆਉਂਦਾ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਘਰੇਲੂ ਬਗੀਚੀ ਵਿੱਚ ਹੋ ਜੇ, ਪਰ ਇਹ ਕੁਦਰਤ ਦੇ ਨਿਯਮ ਨੇ, ਹਰ ਥਾਂ ਦੇ ਉੱਤੇ ਹਰ ਚੀਜ਼ ਜਿਹੜੀ ਉਹ ਪੈਦਾ ਨਹੀਂ ਹੁੰਦੀ ਗੀ। ਇਸ ਲਈ ਸਾਨੂੰ ਇਹ ਵੀ ਜਾਣ ਲੈਣਾ ਚਾਹੀਦਾ ਹੈ ਕਿ ਕਾਮਯਾਬੀ ਨਾਲ ਜਿਹੜਾ ਫਲਦਾਰ ਪੌਦਾ ਸਾਡੇ ਇਲਾਕੇ ਵਿੱਚ ਹੁੰਦਾ ਕਿ ਨਹੀਂ ਹੁੰਦਾ। ਇਹਦੇ ਲਈ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿਗਿਆਨੀਆਂ ਨੇ ਸੁਝਾਇਆ, ਉਹ ਇਹ ਹੈ ਕਿ ਸਾਡੇ ਜਿਹੜੇ ਆਪਣਾ ਪੰਜਾਬ ਹੈ, ਇਹਨੂੰ ਤਕਰੀਬਨ ਤਿੰਨ ਚਾਰ ਹਿੱਸਿਆਂ ਵਿੱਚ ਵੰਡਿਆ ਹੋਇਆ ਇਹਨਾਂ ਨੇ। ਤਾਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਨੀਮ ਪਹਾੜੀ ਇਲਾਕੇ ਦੀ, ਜਿਹਦੇ ਵਿੱਚ ਕੰਢੀ ਦਾ ਇਲਾਕਾ ਨਹੀਂ ਆਉਂਦਾ ਗਾ, ਅਤੇ ਇਹਦੇ ਵਿੱਚ ਆਉਂਦੇ ਆ ਜੀ ਜ਼ਿਲ੍ਹਾ ਰੂਪਨਗਰ, ਜਿਹਨੂੰ ਰੋਪੜ ਕਹਿੰਦੇ ਆ, ਹੁਸ਼ਿਆਰਪੁਰ, ਪਠਾਨਕੋਟ ਅਤੇ ਸ਼ਹੀਦ ਭਗਤ ਸਿੰਘ ਨਗਰ, ਇਹਦੀ ਬਲਾਚੌਰ ਤਹਿਸੀਲ ਅਤੇ ਗੁਰਦਾਸਪੁਰ, ਇਹਦੇ ਵਿੱਚ ਬਟਾਲਾ ਤਹਿਸੀਲ ਨਹੀਂ ਆਉਂਦੀ। ਫਤਿਹਗੜ੍ਹ ਸਾਹਿਬ ਦਾ ਬੱਸੀ ਪਠਾਣਾ ਬਲਾਕ ਅਤੇ ਸਾਡੇ ਕੋਲੇ ਮੋਹਾਲੀ ਅਤੇ ਨਾਲ ਹੀ ਚੰਡੀਗੜ੍ਹ। ਇਹਦੇ ਵਿੱਚ ਜਿਹੜੇ ਕਾਮਯਾਬੀ ਨਾਲ ਫਲ ਹੁੰਦੇ ਆ, ਉਹ ਹੈਗੇ ਆ ਅੰਬ, ਲੀਚੀ, kinnow ਅਤੇ ਜਿਹੜੇ ਵੀ ਇਸ ਤਰ੍ਹਾਂ ਦੀਆਂ ਆਪਣੇ ਕੋਲੇ ਨਿੰਬੂ ਜਾਤੀ ਦੇ ਬਾਕੀ ਫਲ ਹੈਗੇ ਆ। ਇਸ ਉਪਰੰਤ ਨਾਸ਼ਪਾਤੀ, ਅਮਰੂਦ, ਆੜੂ, ਚੀਕੂ, ਔਲਾ ਅਤੇ ਅਲੂਚਾ ਇਹਦੀਆਂ ਮੁੱਖ ਫਸਲਾਂ। ਹਾਲਾਂਕਿ ਇੱਥੇ ਕਾਗਜ਼ੀ ਨਿੰਬੂ, ਬਾਰਾਮਾਸੀ ਨਿੰਬੂ ਅਤੇ ਲਖਾਟ ਵੀ ਲਗਾਏ ਜਾ ਸਕਦੇ ਹੈ। ਇਹ ਸਕਰੀਨ ਦੇ ਉੱਪਰ ਤੁਹਾਨੂੰ ਦਿਸ ਰਿਹਾ, ਇਸ ਨੂੰ ਧਿਆਨ ਦੇ ਨਾਲ ਵੇਖ ਲਓ ਤਾਂ ਕਿ ਤੁਸੀਂ ਆਪਣੇ ਇਲਾਕੇ ਮੁਤਾਬਕ ਜਿਹੜਾ ਹੈਗਾ ਫਲ ਉਹਦੀ ਚੋਣ ਕਰ ਸਕੋ। ਅਤੇ ਉਸ ਤੋਂ ਬਾਅਦ ਆਉਂਦਾ ਸਾਡੇ ਕੋਲੇ ਕੇਂਦਰੀ ਇਲਾਕਾ। ਇਹਦੇ ਵਿੱਚ ਆ ਜਾਂਦੇ ਜੀ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਗੁਰਦਾਸਪੁਰ ਦੀ ਬਟਾਲਾ ਤਹਿਸੀਲ ਜਿਹੜੀ ਉੱਪਰ ਨਹੀਂ ਸੀ ਆਈ, ਤਾਂ ਪਟਿਆਲਾ, ਮੋਗਾ, ਫਤਿਹਗੜ੍ਹ ਸਾਹਿਬ ਆਉਂਦਾ, ਪਰ ਇਹਦੇ ਵਿੱਚ ਬੱਸੀ ਪਠਾਣਾ ਬਲਾਕ ਨਹੀਂ ਆਉਂਦਾ। ਸ਼ਹੀਦ ਭਗਤ ਸਿੰਘ ਨਗਰ ਹੈ, ਇਹਦੇ ਵਿੱਚ ਬਲਾਚੌਰ ਤਹਿਸੀਲ ਹੈ ਜਿਹੜੀ ਅਸੀਂ ਮੰਨਣੀ ਹੈ। ਅਤੇ ਬਰਨਾਲਾ ਜ਼ਿਲ੍ਹਾ ਜੀ, ਸੰਗਰੂਰ, ਪਰ ਇਹਦੇ ਵਿੱਚ ਸੁਨਾਮ ਨਹੀਂ ਆਉਂਦਾ। ਅਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਜੀਰਾ ਅਤੇ ਫਿਰੋਜ਼ਪੁਰ ਉਪਮੰਡਲ, ਇਹਦੇ ਵਿੱਚ ਸਾਡੇ ਕੋਲੇ ਨਾਖ, ਅਮਰੂਦ, ਆੜੂ ਅਤੇ ਅਲੂਚਾ ਇਹਦੀਆਂ ਮੁੱਖ ਫਸਲਾਂ। ਪਰ ਨਾਲ ਨਾਲ ਅਸੀਂ ਅੰਗੂਰ, ਅੰਬ, ਔਲਾ, kinnow ਅਤੇ ਇਹਦੇ ਨਾਲ ਜਿਹੜੇ ਸਾਡੇ ਕੋਲੇ citrus ਪਲਾਂਟਸ ਨੇ, ਇਸ ਉਪਰੰਤ ਬੇਰ, ਮਾਲਟਾ, ਕਾਗਜ਼ੀ ਨਿੰਬੂ, ਬਾਰਾਮਾਸੀ ਨਿੰਬੂ ਵਗੈਰਾ ਵੀ ਲਗਾਏ ਜਾ ਸਕਦੇ ਹੈ। ਪਰ ਜਿਹੜਾ ਕੇਲਾ ਹੈ, ਉਹ ਬਿਨਾਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਜਲੰਧਰ ਅਤੇ ਕਪੂਰਥਲਾ ਤੋਂ ਬਾਕੀ ਇਲਾਕੇ ਵਿੱਚ ਲਾਇਆ ਜਾ ਸਕਦਾ ਹੈ। ਸੋ ਆਪਾਂ ਵੇਖੀਏ ਤਾਂ ਇੱਥੇ ਲੀਚੀ ਦਾ ਜ਼ਿਕਰ ਨਹੀਂ ਆਉਂਦਾ, ਉਹ ਨੀਮ ਪਹਾੜੀ ਇਲਾਕੇ ਵਿੱਚ ਹੀ ਹੁੰਦੀ ਹੈ। ਅਤੇ ਤੁਸੀਂ ਪਿਛਲੇ ਦਿਨੀਂ ਅਖਬਾਰਾਂ ਦੇ ਵਿੱਚ ਪੜ੍ਹਿਆ ਹੋਣਾ ਕਿ ਜਿਹੜੀ ਸਾਡੀ ਲੀਚੀ ਹੈ, ਉਹ ਪਠਾਨਕੋਟ ਦੇ ਵਿੱਚ ਜਿਹੜੀ ਹੁੰਦੀ ਹੈ, ਉਹ ਐਕਸਪੋਰਟ ਕਰਕੇ ਇੰਗਲੈਂਡ ਦੇ ਵਿੱਚ ਪਹੁੰਚ ਗਈ ਹੈ। ਅਤੇ ਇਸ ਤੋਂ ਬਾਅਦ ਸਾਡੇ ਕੋਲ ਸੇਂਜੂ ਖੁਸ਼ਕ ਇਲਾਕਾ ਹੈ, ਇਹਦੇ ਵਿੱਚ ਮਾਲਵੇ ਦਾ ਕਾਫੀ ਇਲਾਕਾ ਆ ਜਾਂਦਾ ਹੈ। ਇਹਦੇ ਵਿੱਚ ਜ਼ਿਲ੍ਹਾ ਬਠਿੰਡਾ ਹੈ, ਫਰੀਦਕੋਟ ਹੈ, ਮੁਕਤਸਰ ਸਾਹਿਬ ਹੈ ਅਤੇ ਫਿਰੋਜ਼ਪੁਰ ਦਾ ਜ਼ਿਕਰ ਉੱਪਰ ਵੀ ਆ ਗਿਆ, ਪਰ ਇੱਥੇ ਸਾਡੇ ਕੋਲੇ ਜੀਰਾ ਅਤੇ ਫਿਰੋਜ਼ਪੁਰ ਉਪਮੰਡਲ ਨੂੰ ਛੱਡ ਕੇ ਹੈ। ਫਾਜ਼ਿਲਕਾ ਅਤੇ ਸੰਗਰੂਰ ਦਾ ਸੁਨਾਮ ਜਿਹੜਾ ਅਸੀਂ ਉੱਪਰ ਛੱਡ ਦਿੱਤਾ ਸੀ ਅਤੇ ਇਹਦੇ ਵਿੱਚ ਆਉਂਦਾ, ਔਰ ਨਾਲ ਨਾਲ ਮਾਨਸਾ ਜ਼ਿਲ੍ਹਾ ਹੈ। ਹੁਣ ਵੇਖੀਏ ਵੀ ਇਹਦੇ ਵਿੱਚ ਕਿਹੜੇ ਕਿਹੜੇ ਫਲ ਲੱਗਦੇ ਹੈ। kinnow ਅਤੇ ਜਿਹੜੀ ਨਿੰਬੂ ਜਾਤੀ ਦੇ ਹੋਰ ਫਲ ਹੈ, ਮਾਲਟਾ ਨਾਲ ਹੋ ਗਿਆ, ਅੰਗੂਰ, ਅਮਰੂਦ, ਔਲਾ, ਬੇਰ ਇਹਦੀਆਂ ਮੁੱਖ ਫਸਲਾਂ।
ਜਦੋਂ ਕਿ ਗ੍ਰੇਪਫਰੂਟ, ਕਾਗਜ਼ੀ ਨਿੰਬੂ, ਬਾਰਾਮਾਸੀ ਨਿੰਬੂ, ਨਾਸ਼ਪਾਤੀ, ਆੜੂ, ਅਲੂਚਾ, ਔਲਾ, ਅਨਾਰ ਅਤੇ ਖਜੂਰ ਵੀ ਇੱਥੇ ਆਸਾਨੀ ਨਾਲ ਉਗਾਏ ਜਾ ਸਕਦੇ ਹੈ। ਜਿੱਥੋਂ ਤੱਕ ਸਵਾਲ ਹੈ ਕੇਲੇ ਦੀ, ਕੇਲਾ ਮੁਕਤਸਰ ਅਤੇ ਫਰੀਦਕੋਟ ਨੂੰ ਛੱਡ ਕੇ ਬਾਕੀ ਹਿੱਸੇ ਵਿੱਚ ਉਗਾਇਆ ਜਾ ਸਕਦਾ, ਕਿਉਂਕਿ ਇੱਥੇ ਮਿੱਟੀ ਦੀ ਜਿਹੜੀ ਹੈਗੀ ਹੈ ਪੀਐਚ ਵੈਲਿਊ ਉਹ 8.5 ਤੋਂ ਘੱਟ ਹੋਵੇ, ਉੱਥੇ ਹੀ ਇਹ ਲਵਾਇਆ ਜਾ ਸਕਦਾ, ਕਿਉਂਕਿ ਮਿੱਟੀ ਦਾ ਟੈਸਟ ਕਰਾਉਣੀ ਹੁੰਦੀ ਹੈ ਇਹਦੇ ਲਈ। ਉਸ ਤੋਂ ਬਾਅਦ ਹੈ ਅੱਗੇ ਸਾਡੇ ਕੋਲ ਖਾਸ ਇਲਾਕੇ ਹੈ, ਕੰਢੀ ਦਾ ਇਲਾਕਾ ਜਿਹੜਾ ਉੱਪਰ ਅਸੀਂ ਛੱਡ ਆਏ ਸੀ, ਤਾਂ ਉਹਦੇ ਵਿੱਚ ਵੀ ਆਪਾਂ ਵੇਖਦੇ ਹਾਂ ਬਈ ਕਿਹੜੇ ਕਿਹੜੇ ਫਲਦਾਰ ਬੂਟੇ ਲਾਏ ਜਾ ਸਕਦੇ ਹੈ। ਅਤੇ ਲਓ ਹੁਣ ਵੇਖੋ ਸਕਰੀਨ ਦੇ ਉੱਪਰ, ਇਹ ਜਿਹੜਾ ਕੰਢੀ ਦਾ ਇਲਾਕਾ ਹੈ, ਇਹਦੇ ਵਿੱਚ ਅਮਰੂਦ, ਬੇਰ, ਔਲਾ, ਅੰਬ ਅਤੇ ਗਲਗਲ, kinnow ਅਤੇ ਜਿਹੜੇ ਹੈਗੇ ਹੋਰ ਸੰਤਰੇ, ਇਹ ਨਿੰਬੂ ਜਾਤੀ ਦੇ ਫਲਾਂ ਨੂੰ ਗਿਣਦੇ ਆ। ਕਾਗਜ਼ੀ ਨਿੰਬੂ ਅਤੇ ਬਾਰਾਮਾਸੀ ਨਿੰਬੂ ਵੀ ਲਾਏ ਜਾ ਸਕਦੇ ਆ। ਉਸ ਤੋਂ ਸਾਡੇ ਕੋਲ ਬੇਟ ਦਾ ਇਲਾਕਾ ਆ ਗਿਆ ਦਰਿਆ ਦੇ ਨਾਲ, ਅਤੇ ਉੱਥੇ ਸਾਡੇ ਕੋਲ ਹੈਗਾ ਜੀ, ਇਹਦੇ ਵਿੱਚ ਥੋੜ੍ਹੇ ਹੀ ਫਲ ਹੈਗੇ ਜਿਹੜੇ ਲਾਏ ਜਾ ਸਕਦੇ ਆ। ਇਹਨਾਂ ਦੇ ਵਿੱਚ ਨਾਸ਼ਪਾਤੀ, ਅਮਰੂਦ, ਕੇਲਾ, ਅਲੂਚਾ, ਬੇਰ ਅਤੇ ਫਾਲਸਾ, ਇਹ ਫਲ ਲਾਏ ਜਾ ਸਕਦੇ ਆ। ਜੇ ਅਸੀਂ ਮਤਲਬ ਬਾਗ ਲਗਾਉਣੇ ਆ, ਫਿਰ ਇਹਨਾਂ ਦਾ ਖਿਆਲ ਰੱਖੋ, ਅਤੇ ਪਰ ਨਹੀਂ ਤਾਂ ਜਿਹੜੇ ਹੈਗੇ ਆ ਅਸੀਂ ਸਾਰੇ ਫਲ ਹੀ ਆਪਣੇ ਇਲਾਕੇ ਵਿੱਚ ਥੋੜ੍ਹੇ ਬਹੁਤੇ ਟਰਾਈ ਕਰ ਸਕਦੇ ਹਾਂ, ਪਰ ਜਿਹੜੇ ਖਾਸ ਤੌਰ ਦੇ ਉੱਤੇ ਰਿਕਮੈਂਡ ਕੀਤੇ ਗਏ ਇਹਨਾਂ ਇਲਾਕਿਆਂ ਲਈ, ਉਹ ਜ਼ਰੂਰ ਲਾਓ।